ਪਿਆਰੇ ਦਰਸ਼ਕੋ, ਦੇਸ਼ ਦੀ ਸਭ ਤੋਂ ਪੁਰਾਣੀ ਜਿਹੜੀ ਪਰਬਤਾਂ ਦੀ ਰੇਂਜ ਹੈ, ਪਹਾੜੀ ਰੇਂਜ ਹੈ, ਉਹ ਹੈ ਅਰਾਵਲੀ ਪਰਬਤ ਰੇਂਜ। ਇਹ ਤਕਰੀਬਨ ਛੇ ਸੌ ਸੱਤਰ ਕਿਲੋਮੀਟਰ ਲੰਬੀ ਹੈ ਔਰ ਇਹ ਗੁਜਰਾਤ ਤੋਂ ਦਿੱਲੀ ਤੱਕ ਫੈਲੀ ਹੋਈ ਹੈ। ਸਭ ਤੋਂ ਜ਼ਿਆਦਾ ਇਹਦੇ ਵਿੱਚ Rajasthan ਦਾ ਏਰੀਆ ਆਉਂਦਾ ਹੈ। ਇਹ ਐਵੇਂ ਕਹੀਏ ਕਿ ਉਨੱਤੀ ਜ਼ਿਲ੍ਹੇ ਤੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ ਪੰਜ ਕਰੋੜ ਲੋਕ, ਔਰ ਪ੍ਰਭਾਵ ਵੀ ਪੂਰਾ ਹੈ ਇਹਨਾਂ ਦੇ ਜਲਵਾਯੂ ਤੇ, ਪਾਣੀ ਤੇ, ਮੀਂਹ ਕਿਵੇਂ ਪੈਂਦਾ ਹੈ ਇਹਦੇ ਨਾਲ। ਆਹ ਜਿਹੜਾ ਦਿੱਲੀ, ਜੇ ਕਿਤੇ ਇਹ ਨਾ ਹੋਏ ਨਾ, ਪਹਾੜ ਨਾ ਹੋਣ, ਆਹ ਜੋ ਦਿੱਲੀ ਹੈ ਨਾ, ਹੁਣੀ ਇੰਨਾ ਜਿਹੜੀ ਹੈ ਤੰਦੂਰ ਬਣੀ ਹੋਈ ਹੈ ਜਦੋਂ ਗਰਮੀ ਹੁੰਦੀ ਹੈ ਜਾਂ ਪੋਲਿਊਸ਼ਨ ਇੰਨਾ ਜ਼ਿਆਦਾ ਹੈ, ਤਾਂ ਉੱਥੇ ਵੀ ਜਿਹੜਾ ਹਾਲੇ ਤਾਂ ਇਹ ਬਚਾ ਲੈਂਦੇ ਨੇ, ਹਨੇਰੀ ਤੋਂ ਬਚਾ ਲੈਂਦੇ ਨੇ, ਧੂੜ ਤੋਂ ਬਚਾ ਲੈਂਦੇ ਨੇ। ਇਹ ਉਹ ਪਰਬਤ ਨੇ। ਇਹ ਚਾਰ ਸੂਬੇ ਆਉਂਦੇ ਨੇ। ਮੈਂ ਜਿਵੇਂ ਦੱਸਿਆ, Rajasthan ਸਭ ਤੋਂ ਜ਼ਿਆਦਾ। ਵੈਸੇ ਵੀ ਜਿਹੜਾ ਆਪਾਂ ਐਨੀਮਲ, ਬਰਡਸ, ਪਸ਼ੂ ਪੰਛੀ, ਇਕੱਤੀ ਜਿਹੜੇ ਨੇ ਥਣਧਾਰੀ ਪਸ਼ੂ ਦੀਆਂ ਜਾਤੀਆਂ, ਤਿੰਨ ਸੌ ਜਿਹੜੇ ਬਰਡਸ ਪੰਛੀਆਂ ਦੀਆਂ, ਦੋ ਸੌ ਤੇ ਪੌ- ਪੌਦਿਆਂ ਦੀਆਂ ਪ੍ਰਜਾਤੀਆਂ। ਜਿਵੇਂ ਮੈਂ ਦੱਸਿਆ, ਭਾਰਤ ਦੀ ਸਭ ਤੋਂ ਇੰਪੋਰਟੈਂਟ ਹੈ ਔਰ ਬਹੁਤ ਬਹੁਤ ਕੁਛ ਨਿਕਲਦਾ ਇਹਨਾਂ 'ਚ। ਆਹ ਜਿਹੜੇ ਕਹਿੰਦੇ Rajasthan ਦਾ ਪੱਥਰ, ਜਿਹਦੇ ਤੋਂ ਹਜ਼ਾਰਾਂ ਕਰੋੜ ਦੀ ਇਨਕਮ ਹੈ Rajasthan ਨੂੰ, ਇੱਥੋਂ ਹੀ ਨਿਕਲਦਾ ਇਹ ਪੱਥਰ ਇਹਨਾਂ ਤੋਂ। ਇਹ ਤੇ ਨਿਗਾਹ ਅਸਲ ਤੋਂ ਇਹ ਤੋਂ ਬੜਾ ਕੁਛ ਜਿਹੜਾ ਕਮਾਇਆ ਜਾ ਸਕਦਾ। ਤੇ ਜਿਹੜੇ ਬੈਠੇ ਨੇ ਨਾ ਖਨਨ ਕਰਨ ਵਾਲੇ, ਮਾਈਨਿੰਗ ਕਰਨ ਵਾਲੇ, ਉਹਨਾਂ ਦੀ ਨਿਗਾਹ ਹੈ। ਹੁਣ ਇਹਦੇ ਨਾਲ ਕੀ ਹੋਇਆ ਸੀ? ਇਹ ਅੱਜ ਦੀ ਖਬਰ ਮੈਂ ਤੁਹਾਨੂੰ ਇੰਨੀ ਬੈਕਗ੍ਰਾਉਂਡ ਦਿੱਤੀ ਹੈ, ਕਿਉਂ ਦਿੱਤੀ ਹੈ? ਉਹ ਇਸ ਕਰਕੇ ਦਿੱਤੀ ਹੈ ਕਿ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਇਹਨਾਂ ਦਿਨਾਂ 'ਚ। ਪਹਿਲਾਂ ਤਾਂ ਇੱਕ ਕਮੇਟੀ ਬਣਾਈ ਗਈ ਸੀ। ਉਹ ਕਮੇਟੀ ਨੇ ਸਿਫਾਰਸ਼ਾਂ ਜਿਹੜੀਆਂ ਕੀਤੀਆਂ, ਉਹਨਾਂ 'ਚ ਇਹ ਕਿਹਾ ਕਿ ਜਿਹੜੇ ਸੌ ਮੀਟਰ ਤੋਂ ਉੱਚੇ ਪਹਾੜ ਨੇ, ਉਹਨੂੰ ਆਪਾਂ ਅਰਾਵਲੀ ਪਰਬਤ ਮੰਨੀਏ ਤੇ ਉਹਦੇ ਪੰਜ ਸੌ ਮੀਟਰ ਦੇ ਏਰੀਆ 'ਚ ਕੋਈ ਖਨਨ ਨਾ ਹੋ। ਇਹ ਸੁਪਰੀਮ ਕੋਰਟ ਨੇ ਉਹਨੂੰ ਮੰਨ ਲਿਆ। ਇਹਦਾ ਮਤਲਬ ਬਾਕੀ ਪਹਾੜਾਂ 'ਚ ਤੁਸੀਂ ਕਰ ਦਿਓ ਖਤਮ, ਕੋਈ ਫਰਕ ਹੀ ਫਿਰ ਤਾਂ ਇੰਨਾ ਪੈਸਾ ਆਉਣਾ। ਤੋ ਇਹਦੇ ਨਾਲ ਵੈਸੇ ਉੱਥੇ ਕੀ ਹੈ, ਦੇਖੋ, ਗੁਜਰਾਤ ਜਿਹੜਾ ਹੈ ਸੌ ਮੀਟਰ ਤੋਂ ਉੱਚੀ ਪਹਾੜੀਆਂ ਸਿਰਫ ਇੱਕ ਹਜ਼ਾਰ ਅਠਤਾਲੀ ਨੇ ਤੇ ਅੱਸੀ ਮੀਟਰ ਤੋਂ ਪੰਦਰਾਂ ਸੌ ਚੁਰਾਨਵੇਂ ਨੇ, ਸੱਠ ਮੀਟਰ ਤੋਂ ਦੋ ਹਜ਼ਾਰ ਛਪੰਜਾ ਨੇ, ਚਾਲੀ ਮੀਟਰ ਪੰਜ ਹਜ਼ਾਰ ਨੌ ਨੇ, ਵੀਹ ਹਜ਼ਾਰ ਵੀਹ ਮੀਟਰ ਤੱਕ ਉੱਚੀਆਂ ਬਾਰਾਂ ਹਜ਼ਾਰ ਇਕਿਆਸੀ ਨੇ।
ਯਾਨੀ ਜੇ ਇਹ ਸਾਰਾ ਕੁਛ ਜੇ ਮੰਨ ਲਿਆ ਸੁਪਰੀਮ ਕੋਰਟ ਦਾ ਅੰਦ- ਜਿਹੜਾ ਹੁਕਮ, ਉਹਦੇ ਮੁਤਾਬਕ ਸਿਰਫ ਦਸ ਕੁ ਪਰਸੈਂਟ ਹੀ ਬਚ ਜਾਣੇ ਨੇ ਪਹਾੜ, ਤੇ ਜੇ ਪਹਾੜ ਚਲੇ ਗਏ ਤਾਂ ਲੋਕਾਂ ਤੇ ਬਹੁਤ ਵੱਡਾ ਅਸਰ ਪੈਣਾ ਹੈ। ਇਹ ਤਾਂ ਉੱਤਰੀ ਭਾਰਤ ਨੂੰ ਰਾ- ਜਿਹੜਾ ਇੱਕ ਕਿਸਮ ਦਾ ਰਾਜਸਥਾਨ ਬਣਾਉਣ ਵਾਲੀ ਗੱਲ ਹੋਏਗੀ। ਇਹ ਹੈਗੀ ਆ ਬੈਕ। ਹੁਣ ਕੀ ਹੈ, ਇਹ ਤੇ ਹੁਣ ਅੰਦੋਲਨ ਸ਼ੁਰੂ ਹੋ ਗਿਆ। ਜਿਹੜੇ ਰਾਜਸਥਾਨ ਵਾਲੇ ਲੋਕ ਨੇ ਉਹ ਉੱਠੇ ਨੇ, ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ। ਕੱਲ੍ਹ ਵੀ ਜੋਧਪੁਰ ਚ ਲਾਠੀ ਚਾਰਜ ਹੋਇਆ, ਕਈ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨ ਹੋਏ, ਲੋਕ ਪੁਲਿਸ ਨਾਲ ਭਿੜੇ ਨੇ ਇਹ ਕਹਿ ਕੇ ਕਿ ਇਹ ਸਾਨੂੰ ਖਤਮ ਕਰਨ ਦੀ ਤਿਆਰੀ ਹੈ। ਲੱਗਦਾ ਤਾਂ ਇਹੀ ਹੈ ਕਿ ਸੌ ਮੀਟਰ ਵਾਲੇ ਪਹਾੜਾਂ ਨੂੰ ਛੱਡ ਕੇ ਤੁਸੀਂ ਜਿਹੜੇ ਸਿਰਫ ਇੱਕ ਹਜ਼ਾਰ ਅੜਤਾਲੀ ਨੇ, ਬਾਕੀ ਤਾਂ ਤੁਹਾਡੇ ਹੱਥ 'ਚ ਆ ਗਏ, ਯਾਨੀ ਨੱਬੇ ਪਰਸੈਂਟ ਪਹਾੜੀਆਂ ਖਤਮ, ਫਿਰ ਤਾਂ ਬਚੂਗੀ ਰਾਜਸਥਾਨ ਕੋਲ। ਤੋਂ ਇਸ ਕਰਕੇ ਉਹ ਇੱਥੇ ਇਹ ਅੰਦੋਲਨ ਚੱਲ ਰਿਹਾ ਹੈ, ਜਿਹਦੀ ਆਸ ਹੈ ਕਿ ਇਹ ਅੱਗੇ ਵੀ ਵਧੇਗਾ। ਹੁਣ ਅਰਾਵਲੀ ਪਹਾੜੀਆਂ ਜਿਹੜੇ ਰਾਜਸਥਾਨ ਗਏ ਨੇ, ਝੁੰਝੁਨੂ, ਸੀਕਰ, ਨਾਗੌਰ, ਪਾਲੀ, ਸਰੋਹੀ, ਉਦੈਪੁਰ, ਪ੍ਰਤਾਪਗੜ੍ਹ, ਚਿਤੌੜਗੜ੍ਹ, ਭੀਲਵਾੜਾ, ਅਜਮੇਰ, ਜੈਪੁਰ, ਅਲਵਰ, ਭਰਤਪੁਰ, ਘੱਟੋ ਘੱਟ ਪੰਦਰਾਂ ਸੋਲਾਂ ਜ਼ਿਲ੍ਹੇ ਐਸੇ ਨੇ ਜਿੱਥੇ ਅਰਾਵਲੀ ਪਹਾੜ ਹੈ। ਉਹਨਾਂ ਦਾ ਜਿਹੜੀ ਕਹਿ ਲਓ ਕਿ ਅੱਸੀ ਪਰਸੈਂਟ ਹਿੱਸਾ ਹੈ ਉਹਨਾਂ ਦਾ। ਤੋ ਇਹ ਜੇ ਇਸ ਤਰ੍ਹਾਂ ਹੋਇਆ ਨਾ ਤਾਂ ਸੱਚਮੁੱਚ ਹੀ ਬਹੁਤ ਕੁਝ ਬਦਲ ਜੂਗਾ। ਸੁਪਰੀਮ ਕੋਰਟ ਦੇ ਇਸ ਵਿਵਾਦਿਤ ਫੈਸਲੇ ਨੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਅ- ਆਕਰੋਸ਼ ਪੈਦਾ ਕੀਤਾ ਹੋਇਆ ਹੈ। ਰਾਜਸਥਾਨ ਦੇ ਵਿੱਚ ਹੋ ਸਕਦਾ ਹੈ ਕਿ ਇਹ ਇੱਕ ਹੋਰ ਵੱਡਾ ਅੰਦੋਲਨ ਦੇਖਣ ਨੂੰ ਮਿਲੇ ਦੇਸ਼ ਨੂੰ। ਵੈਸੇ ਇਹ ਜਿਹੜੀ ਪਰਬਤਮਾਲਾ ਜਿਹਨੂੰ ਕਹਿੰਦੇ ਨੇ, ਇਹ ਗੁਜਰਾਤ, ਰਾਜਸਥਾਨ, ਹਰਿਆਣਾ ਤੇ ਦਿੱਲੀ, ਇਹ ਚਾਰ ਸੂਬਿਆਂ 'ਚ ਫੈਲੀ ਹੋਈ ਹੈ। ਰਾਜਸਥਾਨ 'ਚ ਸਭ ਤੋਂ ਜ਼ਿਆਦਾ ਜਿਹੜੀਆਂ ਨਦੀਆਂ ਨੇ ਉਹ ਇੱਥੋਂ ਹੀ ਨਿਕਲਦੀਆਂ ਨੇ। ਸੋ ਇਹ ਇੱਕ ਆਪਣੇ ਆਪ 'ਚ ਬਹੁਤ ਅਹਿਮ ਖਬਰ ਸੀ, ਇਸ ਕਰਕੇ ਮੈਂ ਪਹਿਲਾਂ ਲਈ ਹੈ।